ਅਸੀਂ ਅਕਸਰ ਸੋਚਦੇ ਹਾਂ ਕਿ ਜੋ ਬਹੁਤ ਬੋਲਦੇ ਹਨ ਉਹੀ ਵੱਡੇ ਤੇ ਪ੍ਰਭਾਵਸ਼ਾਲੀ ਹੁੰਦੇ ਹਨ, ਪਰ ਇਤਿਹਾਸ ਸਾਨੂੰ ਸਿਖਾਉਂਦਾ ਹੈ ਕਿ ਘੱਟ ਬੋਲਣ ਵਾਲੇ ਇਨਸਾਨ ਅਸਲ ਵਿੱਚ ਸਭ ਤੋਂ ਜ਼ਿਆਦਾ ਮਜ਼ਬੂਤ ਤੇ ਪ੍ਰਭਾਵਸ਼ਾਲੀ ਹੁੰਦੇ ਹਨ। ਕਈ ਵਾਰ ਅਸੀਂ ਅਜਿਹੇ ਵਿਅਕਤੀ ਨੂੰ ਮਿਲਦੇ ਹਾਂ ਜੋ ਬਹੁਤ ਘੱਟ ਬੋਲਦਾ ਹੈ, ਤਾਂ ਹਰ ਕੋਈ ਉਸ ਨੂੰ ਬਹੁਤ ਧਿਆਨ ਨਾਲ ਸੁਣਦਾ ਹੈ, ਕਿਉਂਕਿ ਘੱਟ ਬੋਲਣ ਨਾਲ ਸਾਡੇ ਬੋਲੇ ਗਏ ਸ਼ਬਦਾਂ ਦੀ ਕੀਮਤ ਵੱਧ ਜਾਂਦੀ ਹੈ। ਇਸ ਤੱਥ ਦੀ ਪੁਸ਼ਟੀ ਵਿਗਿਆਨ ਦੁਆਰਾ ਵੀ ਕੀਤੀ ਗਈ ਹੈ, ਕਿਉਂਕਿ ਜਰਨਲ ਆਫ ਸਾਈਕੋਲੋਜੀਕਲ ਸਾਇੰਸ ਵਿੱਚ ਪ੍ਰਕਾਸ਼ਿਤ ਇੱਕ ਖੋਜ ਦੇ ਅਨੁਸਾਰ ਜੋ ਲੋਕ ਘੱਟ ਬੋਲਦੇ ਹਨ ਉਹ ਬਹੁਤ ਸਤਿਕਾਰਯੋਗ, ਇੱਕ ਦੂਸਰੇ ਨਾਲ ਮਿਲਦੇ ਜੁਲਦੇ, ਸ਼ਾਂਤ ਅਤੇ ਅੰਦਰੋਂ ਸੰਜਮੀ, ਸਫਲਤਾ ਭਰਪੂਰ, ਖੁਸ਼ ਇਨਸਾਨ ਹੁੰਦੇ ਹਨ। ਹੁਣ ਤੁਹਾਨੂੰ ਘੱਟ ਬੋਲਣਾ ਚਾਹੀਦਾ ਹੈ ਕਿ ਜ਼ਿਆਦਾ ਬੋਲਣਾ ਚਾਹੀਦਾ ਹੈ, ਇਹ ਵੀਡੀਓ ਦੋਵੇਂ ਤਰ੍ਹਾਂ ਦੇ ਇਨਸਾਨਾਂ ਲਈ ਬਹੁਤ ਹੀ ਮਹੱਤਵਪੂਰਨ ਹੈ, ਕਿਉਂਕਿ ਇਸ ਵਿੱਚ ਤੁਹਾਨੂੰ ਆਪਣੇ ਅੰਦਰ ਛੁਪੇ ਕੁਝ ਅਜਿਹੇ ਲੁਕਵੇਂ ਗੁਣਾਂ ਬਾਰੇ ਦੱਸਣ ਜਾ ਰਹੀ ਹਾਂ ਜਿਨ੍ਹਾਂ ਬਾਰੇ ਤੁਸੀਂ ਸ਼ਾਇਦ ਜਾਣਦੇ ਵੀ ਨਾ ਹੋਵੋ ਜਾਂ ਕਈ ਵਾਰ ਤੁਸੀਂ ਨੇ ਇਸ ਨੂੰ ਅਣਦੇਖਾ ਕਰ ਦਿੱਤਾ ਹੋਵੇ। ਹਾਲਾਂਕਿ ਘੱਟ ਬੋਲਣ ਵਾਲੇ ਲੋਕਾਂ ਵਿੱਚ ਬਹੁਤ ਸਾਰੇ ਗੁਣ ਹੁੰਦੇ ਹਨ ਜੋ ਉਹਨਾਂ ਨੂੰ ਬਾਕੀ ਲੋਕਾਂ ਤੋਂ ਵੱਖਰਾ ਬਣਾਉਂਦੇ ਹਨ, ਪਰ ਮੈਂ ਤੁਹਾਨੂੰ ਮੁੱਖ ਅੱਠ ਗੁਣਾਂ ਬਾਰੇ ਦੱਸਣ ਜਾ ਰਹੀ ਹਾਂ, ਜਿਨ੍ਹਾਂ ਵਿੱਚੋਂ ਨੰਬਰ ਇੱਕ, ਘੱਟ ਬੋਲਣ ਵਾਲੇ ਲੋਕ ਵਧੇਰੇ ਬੁੱਧੀਮਾਨ ਹੁੰਦੇ ਹਨ ਅਤੇ ਸਭ ਤੋਂ ਬੁੱਧੀਮਾਨ ਵਿਅਕਤੀ ਉਹ ਹੁੰਦੇ ਹਨ ਜੋ ਆਪਣੇ ਨਵੇਂ ਵਿਚਾਰ ਪੈਦਾ ਕਰਦੇ ਹਨ। ਇਹ ਹਰੇਕ ਗੱਲ ਨੂੰ ਧਿਆਨ ਨਾਲ ਸੁਣਦੇ ਹਨ, ਜਿਵੇਂ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਸੁਣੀਐ ਸਿੱਧ ਪੀਰ ਸੁਰਨਾਥ। ਸੁਣਨ ਦੀ ਕਲਾ ਵੱਡੀ ਤੇ ਨੇਕੀ ਹੈ। ਨੰਬਰ ਦੋ, ਆਪਣਾ ਭੇਤ ਕਿਸੇ ਨੂੰ ਨਹੀਂ ਦੱਸਦੇ। ਨਵੀਂ ਨੌਕਰੀ ਮਿਲਣ ਦਾ ਉਤਸ਼ਾਹ, ਆਪਣੀ ਤਨਖਾਹ ਸਾਰਿਆਂ ਨੂੰ ਨਹੀਂ ਦੱਸਦੇ। ਜਦੋਂ ਤੱਕ ਕਿਸੇ ਵੀ ਕੰਮ ਵਿੱਚ ਸਫਲਤਾ ਨਹੀਂ ਮਿਲ ਜਾਂਦੀ, ਉਦੋਂ ਤੱਕ ਉਹ ਆਪਣੀਆਂ ਗੱਲਾਂ ਕਿਸੇ ਨੂੰ ਨਹੀਂ ਦੱਸਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਜੇਕਰ ਅਸੀਂ ਇਹ ਸਭ ਕੁਝ ਦੱਸ ਦਿੱਤਾ ਕਿਤੇ ਕੱਲ੍ਹ ਨੂੰ ਸਾਨੂੰ ਕਿਸੇ ਗੱਲ ਦਾ ਪਛਤਾਵਾ ਨਾ ਕਰਨਾ ਪੈ ਜਾਵੇ। ਜਿਵੇਂ ਨੈਲਸਨ ਮੰਡੇਲਾ ਲੰਮੇ ਸਮੇਂ ਲਈ ਜੇਲ੍ਹ ਵਿੱਚ ਰਹੇ, ਪਰ ਉਹਨਾਂ ਨੇ ਸ਼ਾਂਤੀ ਤੇ ਧੀਰਜ ਨਾਲ ਲੜਾਈ ਲੜੀ। ਉਹ ਜ਼ਿਆਦਾ ਨਹੀਂ ਬੋਲਦੇ ਸਨ, ਪਰ ਜਦੋਂ ਵੀ ਬੋਲਦੇ ਸਨ ਉਹਨਾਂ ਦੇ ਸ਼ਬਦ ਕ੍ਰਾਂਤੀਕਾਰੀ ਹੁੰਦੇ ਸਨ। ਦੁਨੀਆ ਨੂੰ ਬਰਾਬਰੀ, ਸਹਿਣਸ਼ੀਲਤਾ ਤੇ ਇਨਸਾਨੀ ਹੱਕਾਂ ਦੀ ਵੱਡੀ ਸਿੱਖਿਆ ਦਿੱਤੀ। ਨੰਬਰ ਤਿੰਨ, ਇਹ ਗੱਲ ਨੂੰ ਸਮਝਦਾਰੀ ਨਾਲ ਕਹਿਣਾ ਜਾਣਦੇ ਹਨ, ਬਿਨਾਂ ਮਤਲਬ ਦੀਆਂ ਗੱਲਾਂ ਬੋਲਣ ਤੋਂ ਬਚਦੇ ਹਨ। ਉਹਨਾਂ ਦੀਆਂ ਗੱਲਾਂ ਵਿੱਚ ਅਕਸਰ ਡੂੰਘਾਈ ਤੇ ਸੱਚਾਈ ਹੁੰਦੀ ਹੈ। ਮਹਾਤਮਾ ਗਾਂਧੀ ਜੀ ਬਹੁਤ ਹੀ ਨਿਮਰ ਸੁਭਾਅ ਦੇ ਮਾਲਕ ਸਨ। ਉਹਨਾਂ ਨੇ ਘੱਟ ਬੋਲ ਕੇ ਅਹਿੰਸਾ ਤੇ ਸੱਚਾਈ ਦੇ ਰਾਹੀਂ ਅੰਗਰੇਜ਼ੀ ਹਕੂਮਤ ਨੂੰ ਚੁਣੌਤੀ ਦਿੱਤੀ। ਉਹਨਾਂ ਦੀ ਚੁੱਪ ਤੇ ਅਡੋਲਤਾ ਨੇ ਲੋਕਾਂ ਵਿੱਚ ਬੇਅੰਤ ਹਿੰਮਤ ਭਰੀ। ਨੰਬਰ ਚਾਰ, ਸੰਵੇਦਨਸ਼ੀਲ ਅਤੇ ਵਿਚਾਰਸ਼ੀਲ। ਘੱਟ ਬੋਲਣ ਵਾਲੇ ਲੋਕ ਅਕਸਰ ਜ਼ਿਆਦਾ ਸੰਵੇਦਨਸ਼ੀਲ ਹੁੰਦੇ ਹਨ। ਉਹ ਦੂਜਿਆਂ ਦੀਆਂ ਭਾਵਨਾਵਾਂ ਨੂੰ ਜਲਦੀ ਸਮਝ ਲੈਂਦੇ ਹਨ ਅਤੇ ਉਹ ਆਪਣੇ ਵਿਚਾਰਾਂ ਨੂੰ ਬਹੁਤ ਹੀ ਡੂੰਘਾਈ ਨਾਲ ਸੋਚਦੇ ਹਨ। ਮਦਰ ਟੈਰੇਸਾ ਅਤੇ ਡਾਕਟਰ ਏ ਪੀ ਜੇ ਅਬਦੁਲ ਕਲਾਮ ਉਹ ਬਹੁਤੀ ਚਮਕ ਦਮਕ ਨਹੀਂ ਚਾਹੁੰਦੇ ਸੀ। ਉਹ ਸਧਾਰਨ ਤੇ ਨਿਮਰਤਾ ਸੁਭਾਅ ਦੇ ਮਾਲਕ ਸਨ। ਘੱਟ ਬੋਲਣ ਦੇ ਬਾਵਜੂਦ ਵੀ ਉਹਨਾਂ ਦੇ ਸ਼ਬਦਾਂ ਤੇ ਕੰਮਾਂ ਨੇ ਕਰੋੜਾਂ ਹੀ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ। ਅੱਜ ਇਹ ਸਾਰੇ ਮਹਾਨ ਸ਼ਖਸੀਅਤਾਂ ਦੇ ਨਾਮ ਨਾਲ ਜਾਣੇ ਜਾਂਦੇ ਹਨ। ਨੰਬਰ ਪੰਜ, ਵਿਸ਼ਵਾਸਯੋਗ ਹੁੰਦੇ ਨੇ। ਜਿਹੜੇ ਲੋਕ ਘੱਟ ਬੋਲਦੇ ਹਨ ਉਹਨਾਂ ਤੇ ਅਕਸਰ ਜ਼ਿਆਦਾ ਵਿਸ਼ਵਾਸ ਕੀਤਾ ਜਾਂਦਾ ਹੈ, ਕਿਉਂਕਿ ਉਹ ਚੁਗਲੀ ਕਰਨ ਜਾਂ ਕਿਸੇ ਦੀ ਗੱਲ ਨੂੰ ਅੱਗੇ ਫੈਲਾਉਣ ਤੋਂ ਪਰਹੇਜ਼ ਕਰਦੇ ਹਨ।
ਇਸ ਲਈ ਲੋਕ ਉਹਨਾਂ ਦੀਆਂ ਗੱਲਾਂ ਸਾਂਝੀਆਂ ਕਰਨ ਵਿੱਚ ਸੁਰੱਖਿਅਤ ਮਹਿਸੂਸ ਕਰਦੇ ਹਨ। ਨੰਬਰ ਛੇ, ਆਪਣੀ ਐਨਰਜੀ ਨੂੰ ਬਚਾ ਕੇ ਰੱਖਦੇ ਹਨ। ਬਿਨਾਂ ਲੋੜ ਤੋਂ ਬੋਲਣ ਨਾਲ ਥਕਾਵਟ ਆ ਜਾਂਦੀ ਹੈ, ਪਰ ਚੁੱਪਚਾਪ ਰਹਿਣ ਨਾਲ ਲੋਕ ਆਪਣੀ ਐਨਰਜੀ ਬਚਾ ਕੇ ਸਹੀ ਕੰਮਾਂ ਤੇ ਲਾਉਂਦੇ ਨੇ। ਜਿਵੇਂ ਵਿਗਿਆਨੀ ਨਿਕੋਲਾ ਟੈਸਲਾ ਜ਼ਿਆਦਾ ਗੱਲਾਂ ਨਹੀਂ ਸਨ ਕਰਦੇ, ਪਰ ਆਪਣੇ ਕੰਮ ਵਿੱਚ ਦੁਨੀਆ ਨੂੰ ਨਵਾਂ ਰਾਹ ਦਿੱਤਾ। ਨੰਬਰ ਸੱਤ, ਮਜ਼ਬੂਤ ਸ਼ਖਸੀਅਤ ਦੇ ਮਾਲਕ ਬਣਦੇ ਹਨ। ਘੱਟ ਬੋਲਣ ਵਾਲੇ ਲੋਕਾਂ ਦੀ ਚੁੱਪ ਵੀ ਬਹੁਤ ਕੁਝ ਕਹਿੰਦੀ ਹੈ। ਲੋਕ ਉਹਨਾਂ ਨੂੰ ਗੰਭੀਰਤਾ ਨਾਲ ਲੈਂਦੇ ਹਨ। ਜਿਵੇਂ ਭਗਤ ਸਿੰਘ, ਉਹ ਬਹੁਤ ਹੀ ਸ਼ਾਂਤ ਸੁਭਾਅ ਦੇ ਮਾਲਕ ਸਨ, ਪਰ ਜਦੋਂ ਬੋਲਦੇ ਸਨ ਤਾਂ ਉਹਨਾਂ ਦੇ ਹਰੇਕ ਸ਼ਬਦ ਦੇ ਵਿੱਚ ਕ੍ਰਾਂਤੀਕਾਰੀ ਸ਼ਬਦ ਸੀ। ਉਹਨਾਂ ਦਾ ਹਰੇਕ ਸ਼ਬਦ ਇਤਿਹਾਸ ਬਣਾਉਂਦਾ ਸੀ। ਨੰਬਰ ਅੱਠ, ਘੱਟ ਬੋਲਣ ਵਾਲੇ ਇਨਸਾਨ ਗਲਤੀਆਂ ਘੱਟ ਕਰਦੇ ਹਨ। ਜ਼ਿਆਦਾ ਬੋਲਣ ਨਾਲ ਕਈ ਵਾਰ ਗਲਤ ਸ਼ਬਦ ਨਿਕਲ ਜਾਂਦੇ ਹਨ, ਪਰ ਘੱਟ ਬੋਲਣ ਵਾਲੇ ਸੋਚ ਸਮਝ ਕੇ ਬੋਲਦੇ ਹਨ। ਇਸ ਕਰਕੇ ਉਹਨਾਂ ਦੀਆਂ ਗੱਲਾਂ ਇਨਸਾਨ ਦੇ ਹਿਰਦੇ ਤੇ ਚੰਗਾ ਅਸਰ ਛੱਡਦੀਆਂ ਹਨ। ਜਿਵੇਂ ਇਬਰਾਹਿਮ ਲਿੰਕਨ ਕਹਿੰਦੇ ਸਨ ਕਿ ਚੁੱਪ ਰਹਿਣਾ ਵਧੀਆ ਏ, ਬਜਾਏ ਇਸ ਦੇ ਕਿ ਬੋਲ ਕੇ ਮੂਰਖਤਾ ਸਾਬਤ ਹੋ ਜਾਵੇ। ਜੇ ਤੁਸੀਂ ਘੱਟ ਬੋਲਦੇ ਹੋ ਤਾਂ ਇਹ ਕਮਜ਼ੋਰੀ ਨਾ ਸਮਝੋ, ਇਹ ਤੁਹਾਡੀ ਤਾਕਤ ਹੈ, ਕਿਉਂਕਿ ਇਤਿਹਾਸ ਗਵਾਹ ਹੈ, ਚੁੱਪ ਰਹਿਣ ਵਾਲੇ ਹੀ ਦੁਨੀਆ ਨੂੰ ਬਦਲਦੇ ਹਨ। ਜੇਕਰ ਤੁਸੀਂ ਚੁੱਪ ਰਹੋਗੇ ਤਾਂ ਤੁਸੀਂ ਆਪਣੇ ਉਦੇਸ਼ ਤੇ ਪੂਰਾ ਧਿਆਨ ਦੇ ਸਕੋਗੇ। ਜੇ ਤੁਸੀਂ ਇੱਧਰ-ਉੱਧਰ ਦੀਆਂ ਗੱਲਾਂ ਦੇ ਵਾਦ ਵਿਵਾਦ ਜਾਂ ਝਗੜਿਆਂ ਵਿੱਚ ਫਸੇ ਰਹੋਗੇ ਤਾਂ ਤੁਸੀਂ ਜ਼ਿੰਦਗੀ ਵਿੱਚ ਕਦੇ ਵੀ ਆਪਣੇ ਉਦੇਸ਼ ਨੂੰ ਪੂਰਾ ਨਹੀਂ ਕਰ ਸਕਦੇ, ਕਿਉਂਕਿ ਸਾਡੀ ਸਾਰੀ ਐਨਰਜੀ ਲੜਾਈ ਝਗੜਿਆਂ, ਦੂਜਿਆਂ ਦੀ ਨਿੰਦਿਆ ਚੁਗਲੀ ਵਿੱਚ ਲੰਘ ਜਾਂਦੀ ਹੈ। ਇਸ ਦੀ ਬਜਾਏ ਆਪਣਾ ਪੂਰਾ ਫੋਕਸ ਆਪਣੇ ਉਦੇਸ਼ ਤੇ ਰੱਖੋ, ਕਿਉਂਕਿ ਜਿਹੜੇ ਇਨਸਾਨ ਚੁੱਪ ਰਹਿੰਦੇ ਹਨ ਉਹਨਾਂ ਦੇ ਅੰਦਰ ਬਹੁਤ ਗੁਣ ਮੌਜੂਦ ਹੁੰਦੇ ਹਨ। ਚੁੱਪ ਰਹਿਣ ਵਾਲੇ ਇਨਸਾਨ ਹਮੇਸ਼ਾ ਦੂਜਿਆਂ ਦਾ ਨਿਰੀਖਣ ਜ਼ਿਆਦਾ ਕਰਦੇ ਹਨ। ਉਹ ਆਪਣੇ ਪੱਖ ਰੱਖਣ ਦੀ ਬਜਾਏ ਦੂਜਿਆਂ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣਦੇ ਹਨ। ਜਦੋਂ ਅਸੀਂ ਦੂਜਿਆਂ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣਦੇ ਹਾਂ ਤਾਂ ਅਸੀਂ ਜ਼ਿੰਦਗੀ ਵਿੱਚ ਸਮਾਜ ਤੋਂ ਬਹੁਤ ਕੁਝ ਸਿੱਖ ਜਾਂਦੇ ਹਾਂ। ਅਸੀਂ ਚੰਗੇ ਇਨਸਾਨਾਂ ਅਤੇ ਮਾੜੇ ਇਨਸਾਨਾਂ ਨੂੰ ਆਸਾਨੀ ਨਾਲ ਪਰਖ ਸਕਦੇ ਹਾਂ। ਉਸ ਦੀ ਪ੍ਰਵਿਰਤੀ ਹਰੇਕ ਚੀਜ਼ਾਂ ਨੂੰ ਡੂੰਘਾਈ ਤੱਕ ਸਮਝਣ ਵਾਲੀ ਬਣ ਜਾਂਦੀ ਹੈ। ਜੇਕਰ ਸਮਾਜਿਕ ਤੌਰ ਤੇ ਤੇ ਗੱਲ ਕਰੀਏ ਤਾਂ ਅਸੀਂ ਘੱਟ ਬੋਲ ਕੇ ਆਪਣੇ ਬਹੁਤ ਸਾਰੇ ਸਮਾਜਿਕ ਤੇ ਪਰਿਵਾਰਕ ਰਿਸ਼ਤਿਆਂ ਨੂੰ ਵੀ ਬਚਾ ਕੇ ਰੱਖ ਸਕਦੇ ਹਾਂ। ਅਕਸਰ ਛੋਟੀਆਂ-ਛੋਟੀਆਂ ਗੱਲਾਂ ਰਿਸ਼ਤਿਆਂ ਵਿੱਚ ਬਹੁਤ ਫਰਕ ਪਾ ਦਿੰਦੀਆਂ ਨੇ। ਜੇ ਅਸੀਂ ਇਹਨਾਂ ਗੱਲਾਂ ਨੂੰ ਇਗਨੋਰ ਕਰਕੇ ਆਪਣੇ ਹੋਰ ਕੰਮਾਂ ਕਾਰਾਂ ਤੇ ਧਿਆਨ ਦੇਵਾਂਗੇ ਤਾਂ ਅਸੀਂ ਜ਼ਿੰਦਗੀ ਨੂੰ ਬਹੁਤ ਸੌਖੀ ਅਤੇ ਖੁਸ਼ਨੁਮਾ ਬਣਾ ਸਕਦੇ ਹਾਂ, ਕਿਉਂਕਿ ਜਿੱਥੇ ਇਨਸਾਨ ਤੁਹਾਨੂੰ ਪਿਆਰ ਸਤਿਕਾਰ ਕਰਨ ਵਾਲੇ ਹੁੰਦੇ ਹਨ, ਉੱਥੇ ਸਮਾਜ ਵਿੱਚ ਨਫ਼ਰਤ ਕਰਨ ਵਾਲੇ ਵੀ ਹੁੰਦੇ ਹਨ। ਬੇਸ਼ੱਕ ਤੁਸੀਂ ਕਿਸੇ ਨੂੰ ਕੁਝ ਵੀ ਨਾ ਕਹੋ, ਪਰ ਫਿਰ ਵੀ ਕੁਝ ਲੋਕ ਅੰਦਰੋਂ ਅੰਦਰੀ ਈਰਖਾ ਕਰਨ ਵਾਲੇ ਹੁੰਦੇ ਹਨ। ਇਹਨਾਂ ਮਹਾਨ ਸ਼ਖਸੀਅਤਾਂ ਤੋਂ ਅਸੀਂ ਇਹੀ ਸਿੱਖ ਸਕਦੇ ਹਾਂ ਕਿ ਘੱਟ ਬੋਲਣਾ ਕੋਈ ਕਮਜ਼ੋਰੀ ਨਹੀਂ, ਸਗੋਂ ਸਾਡੀ ਜ਼ਿੰਦਗੀ ਦੀ ਕਾਮਯਾਬੀ ਦੇ ਵਿੱਚ ਸਭ ਤੋਂ ਵੱਡੀ ਤਾਕਤ ਬਣ ਜਾਂਦੀ ਹੈ। ਧੰਨਵਾਦ ਜੀ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਤੇ ਇਸ ਵੀਡੀਓ ਨੂੰ ਹਾਈਪ ਜ਼ਰੂਰ ਕਰਿਓ ਜੀ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।